ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖਨੌਰੀ ਬਾਰਡਰ ਦੇ ਉੱਤੇ ਆਏ ਹਾਂ ਔਰ ਮੈਂ ਸਾਰਿਆਂ ਦੇ ਅੱਗੇ, ਸਾਰੀ ਸੰਗਤ ਦੇ ਅੱਗੇ, ਸਾਰੇ ਸਾਡੇ ਕਲਾਕਾਰਾਂ ਦੇ ਅੱਗੇ, ਪੰਜਾਬ ਦੇ ਯੂਥ ਦੇ ਅੱਗੇ ਔਰ ਸਾਡੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਅੱਗੇ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਆਪਾਂ ਨੂੰ ਅੱਜ ਖਨੌਰੀ ਬਾਰਡਰ ਦੇ ਉੱਤੇ ਆਉਣ ਦੀ ਲੋੜ ਹੈ, ਹਰ ਇੱਕ ਇਨਸਾਨ ਨੂੰ, ਕਿਉਂਕਿ ਅੱਜ ਜਿਸ ਸੰਘਰਸ਼ ਦੀ ਲੜਾਈ ਅਸੀਂ ਸੈਂਟਰ ਪੱਖੀ ਲੜ ਰਹੇ ਹਾਂ, ਉੱਥੇ dallewal ਸਾਹਿਬ ਜਿਹੜੇ ਹੈ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਭਰ ਰਹੇ ਨੇ। ਮੈਂ ਕਹਿੰਦੀ ਹਾਂ ਰੱਬ ਉਹਨਾਂ ਦੀ ਲੰਬੀ ਉਮਰ ਕਰੇ, ਬਟ ਅੱਜ ਸਾਰਿਆਂ ਨੂੰ ਮਿਲ ਕੇ ਉਹਨਾਂ ਦੀ ਸਪੋਰਟ ਕਰਨ ਦੀ ਲੋੜ ਹੈ ਔਰ ਉਹਨਾਂ ਦੇ ਜਜ਼ਬੇ ਨੂੰ ਸਲੂਟ ਕਰਨ ਦੀ ਲੋੜ ਹੈ, ਜਿਹੜੇ ਕਿ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਕਿਸਾਨੀ ਔਰ ਕਿਸਾਨਾਂ ਵਾਸਤੇ ਲਾ ਰਹੇ ਨੇ। ਸੋ ਅੱਜ ਜਿਹੜਾ ਵੀ ਹੋ ਸਕਦਾ ਹੈ, ਆਪਣੀ ਬੂੰਦ ਬੂੰਦ ਦੇ ਨਾਲ ਕਹਿੰਦੇ ਹੈ ਘੜਾ ਭਰਦਾ ਹੈ, ਸਾਰਿਆਂ ਨੂੰ ਇੱਥੇ ਆ ਕੇ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਔਰ ਜਿਵੇਂ ਅਸੀਂ ਪਿਛਲਾ ਕਿਸਾਨੀ ਅੰਦੋਲਨ ਜਿੱਤਿਆ ਸੀਗਾ, ਸਾਰਿਆਂ ਨੇ ਇਕੱਠੇ ਹੋ ਕੇ ਇੱਕ ਜਿਹੜੀ ਮੁੱਠੀ ਬਣਦੀ ਹੈ ਸੈਂਟਰ ਦੇ ਸਰਕਾਰ ਦੇ ਅ, ਵੱਲ ਨੂੰ, ਉਦੋਂ ਜਿਹੜੀ ਸਰਕਾਰ ਹੈ ਉਹ ਹਿਲਦੀ ਹੈ। ਸੋ ਅੱਜ ਲੋੜ ਹੈ ਸਾਰਿਆਂ ਦੀ ਇਕੱਠੇ ਹੋਣ ਦੀ। ਸੋ ਸਾਰਿਆਂ ਨੂੰ ਅਪੀਲ ਹੈ ਕਿ ਸਾਰੇ ਇੱਥੇ ਇਕੱਠੇ ਹੋ, ਸਾਰੇ ਇੱਥੇ ਆਓ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ।